ਹੈਲੋ ਫਰੈਂਡਸ, ਅੱਜ ਕਰਾਂਗੇ ਆਪਾਂ ਪਲਾਜ਼ੋ ਦੀ ਕਟਿੰਗ। ਹਿੱਪ ਹੈਗੀ ਆ ਜੀ ਵੀਹ ਇੰਚ। ਔਰ ਸਭ ਤੋਂ ਪਹਿਲਾਂ ਆਪਾਂ ਦੇਖੋ ਜੀ ਨੀਚੇ ਵਾਲੇ ਪਾਸੇ ਦੋ ਤੋਂ ਢਾਈ ਇੰਚ ਦਾ ਮਾਰਕ ਦੇਖੋ ਕਰ ਲਿਆ ਇਹ ਆਪਾਂ ਨੀਚੇ ਜੋ ਲੇਅਰ ਫੋਲਡ ਕਰਨੀ ਆ ਉਹਦੇ ਲਈ ਛੱਡ ਲਿਆ ਏ। ਪਲਾਜ਼ੋ ਦੀ ਜੋ ਲੰਬਾਈ ਆ ਜੀ ਸੈਂਤੀ ਇੰਚ ਤਿਆਰ ਆ, ਸੋ ਆਪਾਂ ਇੱਥੋਂ ਸੈਂਤੀ ਇੰਚ ਰੱਖ ਲੈਣਾ ਹੈ। ਦੋ ਇੰਚ ਆਪਾਂ ਆਹ ਵਾਲਾ ਕੱਪੜਾ ਹੈ ਜੋ ਲਾਸਟਿਕ ਲਈ ਛੱਡ ਲਿਆ ਹੈ। ਇਸ ਤੋਂ ਬਾਅਦ ਰੱਖਦੇ ਹਾਂ ਆਪਾਂ ਹਿੱਪ। ਹਿੱਪ ਹੈਗੀ ਆ ਜੀ ਵੀਹ ਇੰਚ, ਦਸ ਇੰਚ ਆ ਜੋ ਆਪਣੀ ਹਿੱਪ ਦੇ ਹਿਸਾਬ ਨਾਲ ਬਣਦਾ, ਇੱਕ ਇੰਚ ਆਪਾਂ ਇਹਦੇ ਵਿੱਚ ਪਲੱਸ ਕਰਨਾ, ਗਿਆਰਾਂ ਇੰਚ ਦੇ ਉੱਪਰ ਆਪਾਂ ਮਾਰਕ ਕਰਨਾ ਹੈ। ਗਿਆਰਾਂ ਇੰਚ ਹੀ ਆਪਾਂ ਜੀ ਆਸਣ ਲੈਣਾ ਹੈ, ਦੋ ਇੰਚ ਦਾ ਵਾਲਾ ਮਾਰਕ ਕਰ ਲੈਣਾ ਹੈ। ਉਹ ਤੋਂ ਬਾਅਦ ਜਿੰਨਾ ਵੀ ਆ ਨਿਸ਼ਾਨ ਤੋਂ ਲੈ ਕੇ ਕੱਪੜਾ ਬਣਦਾ ਹੈ, ਦੇਖੋ ਇੰਚੀ ਟੇਪ ਨੂੰ ਇਸ ਢੰਗ ਨਾਲ ਫੋਲਡ ਕਰਕੇ ਇੱਥੇ ਇੱਕ ਮਾਰਕ ਕਰ ਲੈਣਾ ਹੈ। ਇੱਕ ਨਿਸ਼ਾਨ ਆਪਾਂ ਇੱਥੇ ਲਗਾਵਾਂਗੇ। ਪੌਣੇ ਸੱਤ ਇੰਚ ਬਣਦਾ ਜੀ ਇਹ ਨਿਸ਼ਾਨ, ਪੌਣੇ ਸੱਤ ਤੇ ਮਾਰਕ ਆਪਾਂ ਨੀਚੇ ਕਰ ਲੈਣਾ ਹੈ। ਇਸ ਨਿਸ਼ਾਨ ਤੋਂ ਆਪਾਂ ਮੂਰੀ ਲਵਾਂਗੇ। ਮੂਰੀ ਲੈਣੀ ਹੈ ਜੀ ਉਹਨਾਂ ਦੀ ਸੱਤ ਇੰਚ, ਸਾਢੇ ਤਿੰਨ ਇੰਚ ਆਪਾਂ ਇੱਧਰ ਨੂੰ ਮਾਰਕ ਕਰ ਲੈਣਾ ਹੈ ਤੇ ਸਾਢੇ ਤਿੰਨ ਇੰਚ ਹੀ ਆਪਾਂ ਮਾਰਕ ਇੱਧਰ ਨੂੰ ਕਰ ਲੈਣਾ ਹੈ। ਸੱਤ ਇੰਚ ਜਿੰਨੀ ਵੀ ਆਪਣੀ ਦੇਖੋ ਮੂਰੀ ਰੈਡੀ ਆ, ਆਪਾਂ ਉਨੇ ਆਹ ਵਾਲੇ ਨਿਸ਼ਾਨ ਲਗਾ ਲੈਣੇ ਨੇ। ਇਸ ਤੋਂ ਬਾਅਦ ਜੋ ਆਹ ਵਾਲਾ ਆਪਾਂ ਨਿਸ਼ਾਨ ਲਗਾਇਆ ਸੀ ਇਹਨੂੰ ਸ਼ੇਪ ਦੇ ਦੇਣੀ ਆ। ਤੇ ਸਕੇਲ ਦੇ ਨਾਲ ਜੋ ਆਪਣੇ ਨਿਸ਼ਾਨ ਨੇ ਇਹ ਪੂਰੇ ਕਰ ਲੈਣੇ ਨੇ। ਪਹਿਲਾਂ ਆਪਾਂ ਫਰੰਟ ਪੀਸ ਦੀ ਜੋ ਕਟਿੰਗ ਕਰ ਲੈਂਦੇ ਆ। ਹਾਂਜੀ, ਫਰੰਟ ਪੀਸ ਦੀ ਜੋ ਕਟਿੰਗ ਆਪਾਂ ਕਰ ਲਈ ਆ, ਹੁਣ ਕਰਦੇ ਆਪਾਂ ਬੈਕ ਪੀਸ ਦੀ ਕਟਿੰਗ। ਹਾਂਜੀ, ਐਕਸਟਰਾ ਪੀਸ ਆ ਜੋ ਆਪਾਂ ਨੀਚੇ ਦੇਖੋ ਵਿਛਾ ਲਿਆ ਹੈ। ਹੁਣ ਜੋ ਫਰੰਟ ਵਾਲਾ ਪੀਸ ਆ ਇਹਨੂੰ ਇਸ ਢੰਗ ਨਾਲ ਆਪਾਂ ਉੱਤੇ ਇਹਦੇ ਵਿਛਾ ਲੈਣਾ ਹੈ। ਬੈਕ ਪੱਲੇ ਦੇ ਜੋ ਮਾਰਕ ਨੇ ਉਹ ਕੰਪਲੀਟ ਕਰਦੇ ਆ। ਦੋ ਇੰਚ ਇੱਥੋਂ ਲੈਣਾ ਜੀ, ਦੋ ਇੰਚ ਦਾ ਮਾਰਕ ਆਪਾਂ ਇੱਥੇ ਕਰਨਾ ਹੈ। ਦੋ ਇੰਚ ਹੀ ਆਪਾਂ ਐਕਸਟਰਾ ਰੱਖਣਾ ਹੈ।
ਆਹ ਨਿਸ਼ਾਨ ਨੂੰ ਇੱਥੇ ਰਲਾ ਲੈਣਾ। ਆਹ ਵਾਲੀ ਸ਼ੇਪ ਆ ਜੋ ਬੈਕ ਪੱਲੇ ਦੇ ਦੇਣੀ ਆ। ਡੇਢ ਇੰਚ ਦਾ ਮਾਰਕ ਆ ਜੀ ਆਪਾਂ ਨੀਚੇ ਕਰਨਾ ਮੂਹਰੀ ਕੋਲ। ਇਹ ਡੇਢ ਤੋਂ ਦੋ ਇੰਚ ਤੱਕ ਆਪਾਂ ਇਹ ਵਾਲਾ ਨਿਸ਼ਾਨ ਆ ਜੋ ਲਗਾਉਣਾ ਹੈ। ਇਸ ਤੋਂ ਬਾਅਦ ਸਕੇਲ ਨਾਲ ਇਹਨੂੰ ਵੀ ਸ਼ੇਪ ਦੇ ਦੇਣੀ ਆ। ਹੁਣ ਕਰਦੇ ਹਾਂ ਜੀ ਕਟਿੰਗ ਆਪਾਂ ਬੈਕ ਬੈਕ ਪੱਲੇ ਦੀ। ਆਹ ਵਾਲੇ ਜੋ ਪੀਸ ਨੇ ਚਾਰੋਂ ਆਪਾਂ ਇਕੱਠੇ ਕਟਿੰਗ ਕਰ ਦੇਣੇ ਨੇ। ਓਕੇ, thank you ਜੀ। ਕਟਿੰਗ ਆ ਜੋ ਪਲਾਜ਼ੋ ਦੀ ਆਪਣੀ ਕੰਪਲੀਟ ਹੋ ਗਈ ਆ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। Thank you.